ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਏਅਰਪੋਰਟ ਤੇ ਆਪਣਾ ਬੰਦਾ ਆ ਰਿਹਾ, ਇੱਕ ਸਰਪ੍ਰਾਈਜ਼ ਆ ਸਾਰਿਆਂ ਲਈ ਬਹੁਤ ਵੱਡਾ। ਤੇ ਜਿਹੜੇ ਵੀਡੀਓ ਦੇਖਦੇ ਆ ਤੇ ਮੇਰੇ ਨਾਲ ਵੀ ਸ਼ਾਨ ਤੇ ਪੀਤਾ ਤੇ ਰਾਣਾ ਆ, ਉਹਨਾਂ ਨੂੰ ਹਲੇ ਪਤਾ ਨਹੀਂ, ਉਹਨਾਂ ਲਈ ਵੀ ਸਰਪ੍ਰਾਈਜ਼ ਹੀ ਆ। ਉਹਨਾਂ ਨੂੰ ਦੱਸਿਆ ਵੀ ਸ਼ੀਰੂ ਨੇ ਆਉਣਾ ਰੋਮਾ ਤੋਂ ਤੇ ਬੰਦਾ ਆ ਰਿਹਾ ਆਪਣਾ, ਤੇ ਸਾਰਿਆਂ ਲਈ ਸਰਪ੍ਰਾਈਜ਼ ਆ। ਤੇ ਮੇਰੇ ਨਾਲ ਦਿਆਂ ਨੂੰ ਵੀ ਸਰਪ੍ਰਾਈਜ਼ ਆ, ਸ਼ਾਨ ਨੂੰ ਪਤਾ ਨਹੀਂ। ਤੇ ਆਪਾਂ ਉਹਨਾਂ ਨੂੰ ਲੈਣ ਜਾ ਰਹੇ ਆ ਤੇ ਚਲੋ ਤੁਹਾਨੂੰ ਦਿਖਾਲਦੇ ਆ ਸਾਰੇ ਜੋ ਵੀ ਗੱਲਬਾਤ ਆ ਅੱਜ ਦਾ ਪ੍ਰੋਗਰਾਮ। ਤੇ ਮੈਂ ਹੋ ਗਿਆ ਤਿਆਰ, ਹੈਂ, ਪਾ ਲਈ ਫੇਰ, ਹੈਂ, ਐਡੀਡਾਸ ਦੀ ਟੀ-ਸ਼ਰਟ। ਚਲੋ ਉੱਠੋ ਫੇਰ ਚੱਲੀਏ। ਤੂੰ ਤਾਂ ਬਹਿ ਗਿਆ ਤਿਆਰ ਹੋ ਕੇ। ਲੈ ਵੀ ਪੀਤਾ ਵੀ ਹੋ ਗਿਆ ਤਿਆਰ। ਪੀਤੇ?
ਹਾਂਜੀ।
ਚੱਲੀਏ ਫੇਰ।
ਚਲੋ।
ਤਿਆਰੀ 'ਚ ਆ ਸਾਰੇ, ਹੈਂ। ਚਲੋ ਚੱਲੀਏ। ਗੱਡੀ ਇੱਥੋਂ ਕਰ ਲਈ ਆਪਾਂ ਚੇਂਜ ਤੇ ਹੁਣ ਰਣਜੀਤ ਵਾਲੀ ਗੱਡੀ ਲੈ ਲਈ ਆ ਇੱਥੋਂ ਤੇ ਹੁਣ ਆਪਾਂ ਇਹਦੇ ਵਿੱਚ ਚੱਲਦੇ ਆਂ ਗਾਹਾਂ। ਚਲੋ ਬਈ, ਹੁਣ ਗਾਹਾਂ ਦਾ ਸਫ਼ਰ ਹੁਣ ਇਹਦੇ ਵਿੱਚ ਸ਼ੁਰੂ ਹੋਊਗਾ ਏਅਰਪੋਰਟ ਦਾ। ਗਰਮੇਲੋ ਤੋਂ ਲੱਗੇ ਆ ਹੁਣ ਅਸੀਂ ਨਿਕਲਣ। ਇਹ ਆ ਜੀ ਗਰਮੇਲੋ। ਲਓ ਵੀ, ਐਸ ਆਟੋ ਗ੍ਰਿਲ ਤੇ ਰੁਕਦੇ ਆ, ਕੋਈ ਨਹੀਂ, ਉੱਥੋਂ ਮੂਹਰੇ ਮੋੜ ਲੈਂਦੇ ਆ। ਆ ਲਓ ਵੀ, ਆਟੋ ਗ੍ਰਿਲ ਤੇ ਆ ਗਏ ਆ, ਪਹੁੰਚ ਗਏ ਆ। ਤੇ ਹੁਣ ਇੱਥੇ ਖਾਣੇ ਪੀਣੇ ਆ, ਚਾਹ ਪਾਣੀ ਪੀ ਲਈਏ, ਟਾਈਮ ਬਹੁਤ ਹੋ ਗਿਆ ਤੁਰਿਆਂ ਨੂੰ। ਸਫ਼ਰ ਲੰਬਾ ਆ ਹਨਾ, ਸਫ਼ਰ ਲੰਬਾ ਸੀ। ਕਾਫੀ ਟਾਈਮ ਹੋ ਗਿਆ ਹੁਣ ਸਾਡਾ। ਡਰਾਈਵਰ ਨੂੰ ਕਰ ਦਿੰਦੇ ਆ ਤੇਜ਼ ਕਾਫੀ ਪਿਲਾ ਕੇ, ਹੈਂ। ਤੇ ਸ਼ਾਨ ਨੂੰ ਇੱਧਰ ਤੇਜ਼ ਵਾਲੇ ਹੋ ਗਿਆ, ਇੱਧਰ ਪੀਤਾ ਵੀ। ਤੇ ਵਾਟ ਹੈਗੀ ਜ਼ਿਆਦਾ, ਕੈਮ ਕੂਮ ਹੋ ਲਓ ਹੁਣ, ਗੱਡੀ ਖਿੱਚ ਦੇਣੀ ਆ।
ਹੁਣ ਹੋ ਗਈ ਆ ਸਾਡੀ ਕੌਫੀ ਬ੍ਰੇਕ ਤੇ ਹਾਲੇ ਹੈਗਾ ਏਅਰਪੋਰਟ ਦਾ ਘੰਟੇ ਦਾ ਰਾਹ ਹੈਗਾ ਨਾ, ਉਹ ਦੂਰ ਆ ਏਅਰਪੋਰਟ। ਤੇ ਹੌਲੀ ਹੌਲੀ ਚੱਲਦੇ ਆ, ਹੁਣ ਉੱਥੇ ਰੁਕਦੇ ਆ। ਅੱਧਾ ਘੰਟਾ ਤਾਂ ਆਪਾਂ ਖਿੱਚਿਆ ਕੱਢਿਆ ਹੀ ਆ ਨਾ। ਹਾਂ, ਅੱਧਾ ਘੰਟਾ ਤਾਂ ਥੱਕ ਗਿਆ ਸੀ, ਕਹਿੰਦਾ ਤੇ ਤੂੰ ਪੀਣੀ ਆ।
ਸ਼ਾਮ ਥੱਕ ਗਿਆ ਸੀਗਾ। ਚਾਹ ਲੱਗੀ ਸੀ, ਕਹਿੰਦਾ ਚਾਹ ਲੱਗੀ, ਪਿਆਸ ਲੱਗੀ।
ਬਾਕੀ ਹਲੇ ਫਲਾਈਟ ਵੀ ਅੱਧਾ ਘੰਟਾ ਲੇਟ ਆ। ਤੇ ਬਾਕੀ ਫਿਰ ਮਿਲਾਉਂਦੇ ਤੁਹਾਨੂੰ ਬੰਦੇ ਨੂੰ, ਸਾਡੇ ਗਿਆਨੀ ਬੰਦੇ ਨੂੰ। ਹਾਂ, ਪਿਛਲੇ ਸਾਲ ਦੇਖ ਕੇ ਆਇਆ। ਹੀਰੂ ਨੂੰ ਦੇਖ ਕੇ ਨਹੀਂ ਆਇਆ ਪਿਛਲੀ ਵਾਰੀ ਦਾੜੀ ਰੱਖੀ ਆ। ਉਹ ਘੁੰਮ ਕੇ ਆਉਣਾ ਪੈਂਦਾ ਸਾਰਾ ਹੀ ਇਹਦੇ ਵਿੱਚ ਵੀ ਹੈ ਨਾ, ਇਹਦੇ ਵਿੱਚ ਸਾਰਾ ਘੁੰਮ ਕੇ ਆਉਣਾ ਪੈਂਦਾ। ਆ ਗਿਆ ਲੰਡਨ ਵਾਲਾ ਬ੍ਰਿਜ ਆ ਗਿਆ, ਲੰਡਨ ਬ੍ਰਿਜ ਆ ਗਿਆ ਜੀ, ਲੰਡਨ ਬ੍ਰਿਜ। ਉਹ ਲੰਡਨ ਆਈ ਵੀ ਆ ਗਿਆ, ਕੀ ਆਈ ਕੀ ਹੁੰਦਾ ਉਹ, ਲੰਡਨ ਆਈ ਵੀ ਆ ਗਿਆ। ਦੇਖ ਲਓ, ਫੀਲਿੰਗ ਲੰਡਨ ਵਾਲੀ ਆ ਰਹੀ ਹੈ ਇੱਥੇ ਨਾ। ਉਦਾਂ ਪਹੁੰਚ ਗਏ ਆ ਏਅਰਪੋਰਟ ਤੇ, ਲਿਨਾਤੇ, ਮਿਲਾਨੋ ਲਿਨਾਤੇ ਏਅਰਪੋਰਟ ਤੇ ਪਹੁੰਚ ਗਏ ਆ। ਤੇ ਇਦਾਂ ਐਕਸਾਈਟਮੈਂਟ ਜਿਹੀ ਹੋ ਜਾਂਦੀ ਵੀ ਜਿੱਦਾਂ ਹਨਾ ਜਾਣਾ ਹੁੰਦਾ ਕਿਤੇ ਨੂੰ, ਜਾਂ ਬਹੁਤ ਬੰਦਾ ਓਪਰਾ ਓਪਰਾ ਜਿਹਾ ਮਹਿਸੂਸ ਕਰਦਾ ਨਾ ਏਅਰਪੋਰਟ ਤੇ ਆ ਕੇ। ਏਅਰਪੋਰਟ ਤੇ ਆ ਕੇ ਬੰਦਾ ਹੋਰ ਫੀਲਿੰਗ ਜਿਹੀ ਆ ਜਾਂਦੀ ਹੈ ਨਾ, ਜਿੱਦਾਂ ਕਿਤੇ ਜਾਣਾ ਆਉਣਾ ਹੁੰਦਾ। ਹਾਂ, ਇਹਦਾ ਇੱਕ ਫੀਲਿੰਗ ਜਿਹੀ ਆਉਂਦੀ ਵੀ ਜਿੱਦਾਂ ਕਿਤੇ ਨੂੰ ਬੰਦੇ ਨੇ ਜਾਣਾ ਹੁੰਦਾ ਹਨਾ, ਐਕਸਾਈਟਮੈਂਟ ਜਿਹੀ ਹੋ ਜਾਂਦੀ ਆ ਵੀ ਜਿੱਦਾਂ ਕਿਤੇ ਘੁੰਮਣ ਚੱਲਿਆ ਹੁੰਦਾ ਬੰਦਾ। ਦੇਖਦੇ ਆ ਹੁਣ ਚੱਲ ਕੇ ਕਦੋਂ ਬੰਦਾ ਆਉਂਦਾ ਸਾਡਾ। ਸ਼ਾਨ ਨੂੰ ਮਿਲਾਉਂਦੇ ਆ ਗਿਆਨੀ ਨਾਲ, ਗਿਆਨੀ ਨਾਲ ਮਿਲਾਉਂਦੇ ਆ ਸ਼ਾਨ ਨੂੰ। ਇਹਦੇ ਪਰਚੀ ਪੁਰਚੀ ਨਹੀਂ ਲਾਉਣੀ ਪੈਂਦੀ, ਆਪੇ ਜਾਏ ਨਿਕਲ ਜਾਂਦੀ ਗੱਡੀ ਤੇ। ਹੈਂ? ਲਓ ਬਈ ਅੰਦਰ ਵੜਨ ਲੱਗੇ ਆ ਤੇ ਉਹ ਚੜਨ ਲੱਗਾ ਜਹਾਜ਼, ਹੋ ਗਿਆ ਜਹਾਜ਼। ਫੀਲਿੰਗ ਜੀ ਵੱਖਰੀ ਆ ਹੈ ਦੂਜੇ ਹੈ
ਆਂਦਾ ਇੰਡੀਆ ਜਾਣ ਵਾਲੀ ਹੋਣ
ਇੰਡੀਆ ਜਾਣ ਵਾਲੀ ਫੀਲਿੰਗ ਜੀ ਆਉਣ ਲੱਗ ਪਈ ਏਅਰਪੋਰਟ ਤੇ ਆ ਕੇ। ਇਹਨੂੰ ਚਾੜ ਕੇ ਆਈਏ ਹਨਾ, ਇਹਨੂੰ ਇੱਦਾਂ ਭੇਜ ਦਈਏ ਇਹਦਾ, ਇਹ ਬੈਲਟ ਹੀ ਕਰਾ ਦਈਏ, ਕੀ ਕਹਿੰਦੇ ਨੇ ਬੈਲਟ ਹੀ ਪਾਰਸਲ ਹੁੰਦਾ ਹੈ, ਪਾਰਸਲ ਕਰਾ ਦਈਏ ਇਹਦਾ।
ਐਕਸਾਈਟਮੈਂਟ ਵੱਖਰੀ ਆ ਹਨਾ, ਉਡੀਕਣ ਦੀ, ਉਡੀਕਣ ਦਾ ਹੋਰ ਹੀ ਹੁੰਦਾ ਵੀ ਜਿੱਦਾਂ ਉਡੀਕੋ। ਚਲੋ ਉਧਰ ਬੰਨੇ ਹੈ ਵੀ ਤੇ ਵੱਖਰੀ ਐਕਸਾਈਟਮੈਂਟ ਜਿਹੀ ਹੁੰਦੀ ਹੈ ਨਾ ਜਦੋਂ ਉਡੀਕਦੇ ਹੁੰਦੇ ਆ, ਜੇ ਕਿਸੇ ਨੇ ਆਉਣਾ ਹੁੰਦਾ ਇੰਡੀਆ। ਉੱਥੇ ਉਹ ਦੂਜੇ ਬਾਹਰ ਨਹੀਂ ਲੱਗੇ ਹੁੰਦੇ, ਆਹ, ਕੀ ਉਹ ਬਾਹਰ ਬੈਰੀਅਲ ਜਿਹੇ ਲਾਏ ਹੁੰਦੇ ਆ, ਉਹਨਾਂ ਦੇ ਉੱਪਰ ਬਾਹਾਂ ਰੱਖ ਰੱਖ ਕੇ ਖੜੇ ਹੋਈਦਾ ਹਨਾ ਵੀ ਇੱਥੇ ਬਹਿ ਕੇ ਕਰ ਰਹੇ ਆ, ਉੱਥੇ ਖੜੇ ਉੱਦਾਂ, ਪਰ ਉੱਥੇ ਹੁੰਦੀ ਵੀ ਗਰਮੀ ਬਾਹਰ, ਇੱਥੇ ਠੰਡੇ ਏਸੀ ਦੇ ਵਿੱਚ।
ਇੱਥੇ ਹੁਣ ਕਹਿਣਾ ਬਹਿ ਕੇ ਕਰ ਰਹੇ ਹਾਂ। ਇੱਥੇ ਏਸੀ ਆ।
ਇੱਥੇ ਤਾਂ ਕੋਈ ਚੱਕਰ ਨਹੀਂ ਹੈ ਰਾਣੇ, ਇੱਥੇ ਤਾਂ ਕੋਈ ਚੱਕਰ ਨਹੀਂ ਹੈਗਾ ਜਿੰਨਾ ਟਾਈਮ ਭਾਵੇਂ ਘੰਟਾ ਬੰਦਾ ਉਡੀਕਣਾ ਪਵੇ।
ਵਧੀਆ ਬੈਠਣ ਨੂੰ ਵਧੀਆ
ਬੈਠਣ ਨੂੰ ਵਧੀਆ, ਏਸੀ ਲੱਗਾ ਹੈ।
ਅੰਦਰ ਸਿੱਧੇ ਬੰਦਾ ਬੈਠਾ ਰਹਿੰਦਾ ਗਰਮੀ 'ਚ।
ਹਾਂ,
ਖਾਣ ਪੀਣ ਨੂੰ ਕਹਿਣਾ ਸਾਰਾ ਕੁਝ ਹੈਗਾ ਅੰਦਰ।
ਆਹੋ, ਵਧੀਆ ਚੀਜ਼ ਹੈ ਇੱਥੇ।
ਖਾਣ ਪੀਣ ਨੂੰ ਲੱਗਾ ਮੂਹਰੇ, ਉਹ ਚੱਕ ਲਓ ਜਿੱਦਾਂ ਮਰਜ਼ੀ ਉਹ ਲੱਗਿਆ।
ਖਾਣ ਪੀਣ ਨੂੰ ਲਓ ਮਰਜ਼ੀ ਲੈ ਲਓ, ਮੋਹਰੇ ਦੁਕਾਨਾਂ ਆ, ਚਿਪਸ ਆ, ਸਭ ਕੁਛ ਆ। ਇਧਰ ਦੂਜੀ ਦਵਾਈ ਵੀ ਹੈਗੀ ਆ ਜੇ ਅੰਦਰੋਂ ਲੈਣੀ ਆ ਤਾਂ। ਹਾਂ, ਮੱਛਰ ਮਾਰਨ ਵਾਲੀ ਦਵਾਈ ਵੀ ਮਿਲ ਜਾਂਦੀ ਹੈ ਇੱਥੇ, ਠੀਕ ਨਹੀਂ? ਆਂਸਿਆ ਫਲੈਟ
ਇਹ ਕੀ ਹੋ ਗਿਆ? ਇੱਥੇ ਰੁਕਣਾ ਵਧੀਆ ਲੱਗਦਾ।
ਹੈਂ, ਰੁਕਣਾ ਵਧੀਆ ਲੱਗਦਾ ਇੱਥੇ, ਠੰਡਾ ਮਾਹੌਲ ਆ ਨਾ। ਹੈਂ ਨਾਲੇ ਇੱਥੇ ਮਾਹੌਲ ਠੰਡਾ ਐ ਸਾਪੀ।
ਤੇ ਏਸੀ ਚੱਲਦਾ ਕਹਿਣਾ ਪੂਰਾ।
ਆਹੋ।
ਕਿੰਨੇ ਵਜੇ ਦੀ ਹੋ ਗਈ?
ਬਾ 8 ਕਰੀਬ 8 ਕੁ ਵਜੇ ਦੀ ਆ, ਉਹਦੇ ਹੈਗੇ ਆ 15-20 ਮਿੰਟ ਪਏ ਆ। ਲਾਗੇ ਬੰਦਾ ਉਡੀਕਦੇ ਨੂੰ ਹੈ, ਕਹਿੰਦਾ ਪੀਜ਼ਾ ਪੂਜ਼ਾ ਖਾ ਲਈਏ।
ਦੁਕਾਨਾਂ ਨੂੰ ਜਾਣ ਦੀ
ਹਾਂ। ਹੁਣ ਨਹੀਂ ਮਿਲਣਾ, ਉਹ ਤਾਂ ਘਰੇ ਹੀ ਮਿਲੂ ਜਾ ਕੇ। ਆ ਸੱਦੇ ਬੰਦੇ ਫਲੈਟ ਦੇਖ ਰਹੇ ਆ ਕਦੋਂ ਆਉਂਦੀ ਆ। ਰੋਮਾ ਵਾਲੀ ਦੇਖ ਵੀ ਕਿੱਥੇ ਆ ਰੋਮ, ਰੋਮ ਬਾਰੀ ਵਾਲੀ। ਉਹ ਲੈ ਬੰਦਾ ਸਾਡਾ ਆ ਗਿਆ, ਆ ਆ ਗਿਆ ਜੀ ਬੰਦਾ ਸਾਡਾ।
ਕਹਿਣਾ ਸਰਪ੍ਰਾਈਜ਼ ਆ ਗਿਆ। ਕਿਦਾਂ ਵਾ?
ਚਲ ਆ ਜਾ, ਤੈਨੂੰ ਬੰਦਾ ਬੜਾ ਜੀ। ਫਲੈਟ ਤਾਂ ਆਈ ਨਹੀਂ ਹੈਗੀ ਹਲੇ, ਫਲੈਟ ਆਈ ਨਹੀਂ ਹਲੇ, ਫਲੈਟ ਆਈ ਨਹੀਂ ਹਲੇ।
ਆ ਗਿਆ ਬੰਦਾ।
ਹੈ ਓਏ, ਆ ਗਿਆ ਹੈ, ਆ ਗਿਆ ਬੰਦਾ। ਦੇਖ ਲੈ, ਦੇਖ ਲੈ, ਰੋਮਾ ਵਾਲਾ ਸਰਪ੍ਰਾਈਜ਼ ਆ ਗਿਆ ਹੈ।
ਰੂਮ ਵਾਲੇ ਆ ਗਏ।
ਮਿਲ ਗਿਆ ਰੋਮਾ ਵਾਲਾ ਸਰਪ੍ਰਾਈਜ਼। ਬੰਦਾ ਆ ਗਿਆ ਸਾਡਾ ਇੰਡੀਆ ਤੋਂ ਤੇ ਸਰਪ੍ਰਾਈਜ਼ ਮਿਲ ਗਿਆ, ਛੋਟਾ ਆ ਗਿਆ। ਸ਼ਾਨ ਦਾ ਚਾਚਾ ਮਿਲ ਗਿਆ ਮੈਂ ਸ਼ਾਨ ਨੂੰ।
ਸ਼ਾਨ ਨੂੰ ਸਰਪ੍ਰਾਈਜ਼ ਮਿਲ ਗਿਆ।
ਸ਼ਾਨ ਨੂੰ ਸਰਪ੍ਰਾਈਜ਼ ਮਿਲ ਗਿਆ।
ਹਾਲੇ ਜਾਂਦਾ ਮੋਰੇ ਮੋਰੇ। ਇਹਨੇ ਕਹਿਣਾ ਰੂਮ ਵਾਲਾ ਬੰਦਾ ਉਡੀਕੀ ਗਿਆ।
ਇਹ ਰੂਮ ਵਾਲਾ ਉਡੀਕੀ ਗਿਆ, ਰੂਮ ਵਾਲਾ ਕਦੋਂ ਆਉਂਦਾ।
ਚਲੋ ਬਾਹਰ ਮਿਲਦੇ ਆ ਨਿਕਲ ਕੇ ਹੁਣ।
ਕਰ ਜਾਣਾ ਸੀ ਜਾ ਕੇ ਵੀ ਦੱਸਿਆ ਵੀ ਸ਼ੀਰੂ ਨੇ ਆਉਣਾ। ਚਾਚਾ ਚਾਚਾ ਕਰਦੇ, ਹੁਣ ਚਾਚੇ ਦਾ ਬੈਗ ਫੜ ਹੈਂ।
ਇਹਨੇ ਕਹਿਣਾ ਖਾਲੀ ਹੱਥ ਤੁਰਿਆ।
ਆਹੋ, ਹੁਣ ਖਾਲੀ ਹੱਥ ਤੁਰਿਆ ਉਹਦੇ ਨਾਲ, ਹੁਣ ਉਹਦਾ ਬੈਗ ਫੜ ਕੇ ਲੈ ਕੇ ਚੱਲ। ਆਹ ਲਓ ਵੀ ਬੰਦਾ ਸਾਡਾ ਆ ਗਿਆ ਪਹੁੰਚ, ਮੁਬਾਰਕਾਂ ਸਾਰਿਆਂ ਨੂੰ। ਤੇ ਹੋ ਗਈ ਇਹਦੀ ਲੈਂਡਿੰਗ ਇਟਲੀ ਦੇ ਵਿੱਚ, welcome Italy ਹੋ ਗਿਆ ਇਹਦਾ।
ਚਾਹ ਪਾਣੀ।
Welcome Italy ਹੋ ਗਿਆ ਮੇਰਾ ਹੈ। ਚਲੋ ਬਈ ਮੁਬਾਰਕਾਂ ਸ਼ਾਨ ਸਿਆਂ ਹੈ, ਮੁਬਾਰਕਾਂ।
ਮੁਬਾਰਕਾਂ ਦਾ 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 ਕਿੱਦਾਂ ਪਾਇਆ ਹੋਇਆ ਉਹ ਤੇ ਚਿੱਟੇ ਚਿੱਟੇ।
ਆਹ ਲਓ ਬਈ ਸਰਪ੍ਰਾਈਜ਼ ਗਿਆ ਤੇ ਬੰਦਾ ਸਾਡਾ ਪਹੁੰਚ ਗਿਆ।
ਅੱਗੇ ਨਾ ਘਰੇ ਜਾ ਕੇ ਸਰਪ੍ਰਾਈਜ਼ ਦੇਣਾ ਹੋਵੇ।
ਹਲੇ ਘਰੇ ਸਰਪ੍ਰਾਈਜ਼ ਦੇਣਾ ਆ, ਘਰਦਿਆਂ ਨੂੰ ਹਲੇ ਪਤਾ ਨਹੀਂ ਹੈਗਾ। ਚਲੋ ਸ਼ਾਨ ਸੌਂ ਗਿਆ ਓਏ ਹੈਂ।
ਤੇ ਗਾਣੇ
ਸ਼ਾਨ ਦਾ ਗਾਣਿਆਂ 'ਚ ਧਿਆਨ ਜ਼ਿਆਦੇ ਆ
ਅੱਧਾ ਕਿ ਸ਼ੌਕ ਜਿਹਾ ਵੀ ਆ।
ਹੈਂ। ਸ਼ੌਕ ਜਿਹਾ ਵੀ ਥੋੜਾ ਜਿਹਾ ਸ਼ੌਕ ਜਿਹਾ ਹੋ ਗਿਆ ਨਾ ਵੀ ਕਿਹਨੂੰ ਲੈਣ ਗਏ ਸੀ, ਲੈ ਕੇ ਕਿਹਨੂੰ ਆਏ ਆ। ਸ਼ੀਰੂ ਨੂੰ ਲੈਣ ਗਏ ਸੀ, ਇਹਦਾ ਚਾਚਾ ਆ ਗਿਆ ਹੈ। ਲੋ ਬਈ ਹੁਣ ਲੱਗੀ ਆ ਪਾਰਟੀ ਚੱਲਣ, ਹੁਣ ਪਾਰਟੀ ਚੱਲਣ ਲੱਗੀ ਆ ਹੈ। ਔਰ ਫਾਸਟ ਰੋਡ ਫਾਸਟ ਤੇ ਆ ਗਿਆ ਹੈ।
ਇੰਡੀਆ ਵਾਲੀ ਫੀਲ ਆ ਰਹੀ ਕਹਿੰਦਾ।
ਪਾਰਟੀ ਚੱਲਣ ਲੱਗੀ ਆ,
ਇਹ ਤਾਂ ਆ ਗਈ ਆ।
ਬੰਦਾ ਆ ਗਿਆ ਪਹੁੰਚ ਠੀਕ ਠਾਕ। ਤੇ ਹੁਣ ਹੈ ਆਹੋ ਫਰਾਈ ਕਰ ਲਓ।
ਭਾਜੀ, ਇੱਕ ਪਰਕੇਟਾ ਹੋਰ।
ਕਹਿੰਦਾ ਨਿਆਣਾ ਕਰਕੇ ਉਹਨੂੰ ਦਿੱਤਾ ਨਹੀਂ ਕੁਛ।
ਭਾਜੀ, ਇੱਕ ਪਰਕੇਟਾ ਦੇ ਦਿਓ।
ਤੂੰ ਹੁਣ ਤਾਂ ਪੂਰਾ ਖੁਸ਼ ਆ ਹਨਾ? ਹੈ ਕਿੱਦਾਂ ਸੈੱਟ ਆ ਕੰਮ? ਓਕੇ ਆ ਤਾਂ ਪੂਰਾ ਖੁਸ਼ ਹੈਂ। ਇੱਕ ਹੱਥ ਮੱਛੀ ਚੱਲੇ, ਇੱਕ ਹੱਥ ਆਲੂ ਚੱਲਣ ਹਨਾ। ਐ ਸ਼ਾਨ
ਖਿੱਚ ਕੇ ਰੱਖਣਾ ਕੰਮ।
ਖਿੱਚ ਕੇ ਰੱਖ ਕੰਮ ਹੁਣ ਹੈਂ। ਹੁਣ ਇਹਨੂੰ ਭੂਆ ਨੂੰ ਬੁਲਾ ਕੇ ਲੈ ਕੇ ਜਾਂਦੇ ਆ, ਪਹਿਲਾਂ ਭੂਆ ਨੂੰ ਬੁਲਾਉਂਦੇ ਆ ਹਨਾ। ਭੂਆ ਤੋਂ ਸ਼ੁਰੂਆਤ ਕਰਦੇ ਆ ਜੀ।
ਹਾਂਜੀ। ਤੀਜੀ ਮੰਜ਼ਿਲ ਤੇ ਜਾਣਾ ਕਹਿਣਾ? ਚੌਥੀ ਤੇ। ਮਾੜੀ ਤੇਰੀ ਗੱਲ ਸੁਣੋ। ਨਹੀਂ ਨਹੀਂ।
ਇਹ ਭੈਣ ਜੀ, ਉਹ ਭੈਣ ਜੀ ਸਾਡੀ ਕਿੱਦਾਂ? ਉਹ ਸਤਿ ਸ੍ਰੀ ਅਕਾਲ ਭੈਣ ਜੀ, ਕਿੱਦਾਂ ਹਾਲ ਚਾਲ? ਸਤਿ ਸ੍ਰੀ ਅਕਾਲ ਜੀ। ਆ ਜਾਓ ਜੀ। ਲੈ ਭੂਆ।
ਬਣਾ ਰੱਖੇ ਹੋਏ ਆ।
ਸਤਿ ਸ੍ਰੀ ਅਕਾਲ ਜੀ। ਅਸੀਂ ਤਾਂ ਕਹਿੰਦੇ ਨਾਲ ਛੱਡ ਦਈਏ ਤੈਨੂੰ ਇੱਥੇ। ਆਹੋ।
ਅੱਛਾ ਅੱਛਾ।
ਅਸੀਂ ਕਿ ਵੀ ਇਹੀ ਆਇਆ ਨਾ, ਤੈਨੂੰ ਇੱਥੇ ਛੱਡ ਜਾਂਦੇ ਆ।
ਅੱਛਾ ਅੱਛਾ, ਮੇਰੇ।
ਆਹੋ, ਇਹ ਕਹਿੰਦਾ ਨਾਲ ਜਾਣਾ ਫਿਰ ਮੈਂ ਤੁਹਾਡੇ।
ਅੱਛਾ ਅੱਛਾ।
ਡੋਂਕੀ ਲਾ ਕੇ
ਚੌਕੀ ਲਾ ਕੇ ਆਏ ਆ, ਬੰਦਾ ਲੈ ਕੇ ਆਏ ਆ।
ਅੱਛਾ, ਉਤਰੇ ਵੀ ਕਿੱਥੋਂ? ਮਿਲਾਨ?
ਮਿਲਾਨੋ।
ਅੱਛਾ।
ਟੀਵੀ ਨੂੰ ਕੀ ਦਿੱਤਾ?
ਟੀਵੀ ਚੱਲ।
ਟੀਵੀ ਵਾਲਾ ਬੰਦਾ ਵੀ ਨਹੀਂ ਆਇਆ।
ਸਤਿ ਸ਼੍ਰੀ ਅਕਾਲ।
ਸ਼ੀਰੂ ਆ ਗਿਆ, ਦੇਖ ਲੈ ਮੇਲਾ ਜੀ।
ਹੋਰ ਕਿੱਦਾਂ? ਆ ਜਾ।
ਇੱਥੇ ਖੁੱਲ੍ਹਾ ਹੀ ਕੰਮ ਆ, ਇੰਡੀਆ ਵਾਲਾ ਹੀ ਆ।
ਇੰਡੀਆ ਵਾਂਗੂ ਹੀ ਆ।
ਇੱਥੇ ਇੰਡੀਆ।
ਆ ਪੱਖਾ ਲਾ ਖਾਂ।
ਏਸੀ ਲਾ ਦੇ।
ਗਰਮੀ ਲੱਗਦੀ ਹੋਣੀ ਹੈ ਨਾ?
ਨਹੀਂ, ਸਹੀ ਆ।
ਹਾਂ ਲਓ, ਮਿਲ ਲਓ ਸ਼ੀਰੂ ਨੂੰ।
ਕਿੰਨਾ ਲਕੋ ਰੱਖਿਆ।
ਕੀ ਬਣਾਇਆ?
ਹੈ? ਮੈਂ ਤਾਂ ਮੂੰਗੀ ਮਸਰਾਂ ਹੀ ਲਾ ਲਿਆ ਵਾ। ਜੇ ਪਤਾ ਹੁੰਦਾ ਤਾਂ ਬਣਾਉਂਦੀ।
ਨਹੀਂ, ਹੁਣ ਸ਼ੀਰੂ ਨੂੰ ਵੀ ਦਿਖਾ ਲਾਂਗੇ ਤੇਲੇ ਮੂੰਗੀ ਮਸਰੀ ਵਰਦੀ ਆ ਭਾਈ।
ਉਹ ਪਤਾ ਮੀਟ ਨਹੀਂ ਖਾਂਦਾ।
ਜਾਂ ਮੁੜ।
ਲਓ, ਪਾਣੀ ਲਿਆਵਾਂ ਜੂਸ ਹੈ।
ਠੀਕ ਹੈ। ਪੀਣਾ ਪਾਣੀ?
ਰੋਟੀ ਨੂੰ ਸਾਖ ਤਾਂ ਦੇ ਹੁਣ ਚਾਚੇ ਨਾਲ ਹੈ।
ਨਾ ਮੈਂ ਕਿਉਂ?
ਹਾਂ,
ਮਾੜੀ ਜਿਹੀ ਖਾ ਲਾ।
ਮਾੜੀ ਜਿਹੀ ਤਾਂ ਖਾ ਲੈ ਇੱਕ ਅੱਧੀ। ਚਾਚੇ ਨੇ ਕਹਿਣਾ ਮੈਨੂੰ ਰੋਟੀ ਵੀ ਨਹੀਂ ਖਾਧੀ।
ਤੂੰ ਪਾਣੀ ਵੀ ਨਹੀਂ ਪੀਤਾ।
ਨਾ ਪਾਣੀ ਪੀਤਾ ਚਾਚੇ ਨਾਲ।
ਆ ਪਾਣੀ ਮੇਰਾ ਹੈ? ਨਾ ਪਿਆ।
ਹੋਰ ਕਿਹਦਾ ਹੈ? ਤੈਨੂੰ ਪਤਾ ਨਹੀਂ।
ਹੁਣ ਦਹੀਂ ਦੀ ਲੱਸੀ ਬਣਾ ਲਾ ਤੂੰ। ਹੈ ਹੈ ਸ਼ਾਨ?
ਸਾਰੇ ਨੂੰ ਬਣਾ ਲਓ ਲੱਸੀ।
ਉਹ
ਹੁਣ ਕਹਿੰਦਾ ਰੋਟੀ ਤਾਂ ਖਾਧੀ ਨਹੀਂ, ਲੱਸੀ ਬਣਾ।
ਆਹੋ, ਲੱਸੀ ਬਣਾ ਕੇ ਪੀ ਲਾ ਹੈ। ਹਾਂਜੀ, ਚਲੋ ਠੀਕ ਹੈ ਜੀ, ਪਹੁੰਚ ਗਿਆ ਘਰ ਬੰਦਾ ਸਾਡਾ, ਪਹੁੰਚ ਗਿਆ ਘਰ ਤੇ ਫੈਮਿਲੀ ਹੋ ਗਏ ਪੰਜ ਮੈਂਬਰ ਪੂਰੇ ਹੁਣ ਗੱਡੀ 'ਚ। ਗੱਡੀ 'ਚ ਹੋ ਗਏ ਪੰਜ ਮੈਂਬਰ ਪੂਰੇ। ਤੇ ਚਲੋ ਮਿਲਦੇ ਆ ਕਿਸੇ ਅਗਲੇ ਵਲੋਗ 'ਚ, ਤੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ ਜੀ।